ਕਰਨਾ ਸੀਗਾ। ਪਤਾ ਲੱਗਿਆ ਵੀ ਫੌਜ ਦੇ ਵੀ ਇਨਵੈਸਟੀਗੇਸ਼ਨ ਵਾਲੇ ਆਏ ਨੇ, ਐਨਆਈਏ ਵੀ ਆਈ, ਹੋਰ ਵੀ ਏਜੰਸੀਆਂ ਬੜੀਆਂ ਆਈਆਂ, ਲੇਕਿਨ ਹੁਣ ਤੱਕ ਕੀ ਕੁਝ ਸਾਹਮਣੇ ਆਇਆ ਨੇ?
ਜੀਦਾ ਕੇਸ 'ਚ ਜੀ ਕੱਲ ਹੀ ਜਿਹੜਾ ਦੋਸ਼ੀ ਗੁਰਪ੍ਰੀਤ ਹੈ, ਉਹਨੂੰ ਏਮਸ ਹਸਪੀਟਲ 'ਚੋਂ medically fit to be arrested ਕੀਤਾ ਗਿਆ ਸੀ ਕਿ ਜਦੋਂ ਉਹਨੂੰ ਡਿਸਚਾਰਜ ਕਰਤਾ ਤੇ ਸਾਡੀ ਟੀਮ ਨੇ ਐਜ਼ ਪਰ ਲਾਅ ਉਹਨੂੰ ਅਰੈਸਟ ਪਾਇਆ ਤੇ ਅੱਜ ਉਹਨੂੰ ਪੇਸ਼ ਕੀਤਾ ਜਾਵੇਗਾ। ਤੇ ਜਿਹੜੀ ਤੁਸੀਂ ਆਰਮੀ ਦੀ ਗੱਲ ਕਰ ਰਹੇ ਹੋ, ਉਹ ਸਾਡੀ ਬੰਬ ਡਿਸਪੋਜ਼ਲ ਟੀਮ ਲਗਾਤਾਰ, ਤੁਹਾਨੂੰ ਪਤਾ ਹੈ, ਦੋ ਤਿੰਨ ਦਿਨਾਂ ਦੀ, ਰਾਦਰ ਪੰਜ ਛੇ ਦਿਨਾਂ ਦੀ ਉੱਥੇ ਕਰ ਰਹੀ ਸੀਗੀ, ਬਟ ਥੋੜੇ ਬਹੁਤ ਉੱਥੇ ਕੁਛ ਨਾ ਕੁਛ ਇਦਾਂ ਦਾ ਮਟੀਰੀਅਲ ਮਿਲਦਾ ਜੋ ਇੱਕਦਮ ਵਿਸਫੋਟ ਕਰਦਾ। ਇਸ ਕਰਕੇ for taking a second opinion ਅਸੀਂ ਰਿਕੁਐਸਟ ਭੇਜੀ ਸੀ ਆਰਮੀ ਅਥਾਰਟੀਜ਼ ਨੂੰ ਕਿ ਇੱਕ ਵਾਰ ਤੁਸੀਂ ਵੀ ਆਪਣੀ ਬੰਬ ਡਿਸਪੋਜ਼ਲ ਟੀਮ ਨੂੰ ਭੇਜ ਦਿਓ, ਔਰ ਕਿਉਂਕਿ ਉਹਨਾਂ ਦੀ ਟੀਮ ਬਾਹਰੋਂ ਆਣੀ ਸੀ, ਉਹਦੇ 'ਚ ਥੋੜਾ ਟਾਈਮ ਲੱਗ ਗਿਆ, ਬਟ ਅੱਜ I think ਅੱਜ ਦੁਪਹਿਰ ਤੱਕ ਉਹਨਾਂ ਦੀ ਟੀਮ ਪਹੁੰਚ ਜਾਏਗੀ ਔਰ ਉਹ ਵੀ ਇੱਕ ਵਾਰੀ ਜਿਹੜਾ ਸੀਨ ਆਫ ਕ੍ਰਾਈਮ ਹੈ, ਉਹਦਾ ਜਾਇਜ਼ਾ ਲੈਣਗੇ।
ਜਿਹੜਾ ਕਿਹਾ ਜਾ ਰਿਹਾ ਬਾਰ-ਬਾਰ ਵੀ ਕਠੂਆ ਤੋਂ ਪੁਲਿਸ ਆਈ ਹੈ, ਕਠੂਆ ਪੁਲਿਸ ਵੀ ਜਿਹੜੀ ਚੈੱਕ ਕਰ ਰਹੀ ਹੈ, ਉਹ ਸਾਈਕਲ ਤੇ ਜਾ ਰਿਹਾ ਸੀਗਾ, ਉਹ ਜੀ ਉਹਨੇ ਆਹ ਕੀਤਾ ਸੀਗਾ, ਜਿੰਨਾ ਮਤਲਬ ਮੀਡੀਆ ਦੇ ਵਿੱਚ ਗੱਲਾਂ ਆਈਆਂ, ਕਿੰਨਾ ਕੁ ਸੱਚ ਹੈ ਜੀ ਇਸ ਦੇ ਵਿੱਚ?
ਦੇਖੋ ਜੀ, ਅ, ਕਠੂਆ ਤੁਹਾਨੂੰ ਸਾਰਿਆਂ ਨੂੰ ਪਤਾ, ਉਹਦੇ ਮੋਬਾਈਲ 'ਚ ਜੋ ਤਫਤੀਸ਼ 'ਚ ਪਤਾ ਲੱਗਿਆ ਸੀ, ਉਹਨੇ ਇੱਕ ਬੱਸ ਦੀ ਬੁਕਿੰਗ ਕਰਾਈ ਸੀਗੀ from Bathinda to Kathua by bus, ਤੇ ਕਠੂਆ ਪੁਲਿਸ ਦੇ ਇੱਕ ਡੀਐਸਪੀ ਜ਼ਰੂਰ ਉਹਦੀ ਪੁੱਛਗਿੱਛ ਕਰਨ ਲਈ ਆਏ ਸੀਗੇ, ਪਰ ਇਹ ਜਿਹੜੀ ਸਾਈਕਲ ਤੋਂ ਜਾਣ ਵਾਲੀ ਗੱਲਾਂ, ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਅਫਵਾਹ ਮੈਂ ਵੀ ਸੁਣਿਆ, ਬਟ ਇਹਦੇ 'ਚ ਮੈਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੀ। ਸਾਨੂੰ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਉਹਨੇ ਸਾਈਕਲ ਤੇ ਜਾਣਾ ਸੀ।
ਮਨੁੱਖੀ ਬੰਬ ਬਣਨ ਦੇ ਲਈ ਜਿਹੜੇ ਉਸ ਦੇ ਵੱਲੋਂ ਇਕਵਿਪਮੈਂਟਸ ਮੰਗਵਾਏ ਗਏ ਸੀ, ਉਹਦੇ ਵਿੱਚ ਕੀ
ਇਹਦੇ 'ਚ ਜੀ ਜੋ ਸਾਨੂੰ ਹੁਣ ਤੱਕ ਮੋਬਾਈਲ 'ਚ ਵੀ ਪਤਾ ਲੱਗਿਆ ਤੇ ਉਹਨੇ ਦੱਸਿਆ ਵੀ ਹੈ, ਉਹਨੇ ਇੱਕ ਅ, ਜੋ ਅੱਜਕੱਲ ਵੈਸਟ ਹੁੰਦੀ ਹੈ ਜਿਹਦੇ 'ਚ ਮਲਟੀਪਲ ਪਾਕਟਸ ਹੁੰਦੀ ਹੈ, ਉਹ ਉਹਨੇ ਜ਼ਰੂਰ ਆਨਲਾਈਨ ਹੀ ਪਰਚੇਸ ਕੀਤੀ ਸੀ, ਜਿਵੇਂ ਕਿ ਉਹਨੇ ਬਾਕੀ ਵੀ ਕਾਫੀ ਸਾਰੇ ਕੈਮੀਕਲ ਪ੍ਰੋਡਕਟਸ ਆਨਲਾਈਨ ਪਰਚੇਸ ਕੀਤੇ ਸੀ। ਇਹਦੀ ਪੁਸ਼ਟੀ ਮੈਂ ਜ਼ਰੂਰ ਕਰਦੀ ਹਾਂ, ਬਟ ਕੁਝ ਗੱਲਾਂ ਅਫਵਾਹ ਵੀ ਹੈਗੀਆਂ।
ਕੋਈ ਮਨੁੱਖੀ ਬੰਬਾਂ ਵਾਲੀ ਗੱਲ ਸੀਗੀ?
ਉਹਦੀ ਜੀ ਇੰਡੋਕਟਰੀਨੇਟ ਤਾਂ ਹੋਇਆ ਹੀ ਸੀ ਕਿ ਮੈਂ ਕੁਝ ਇਸ ਤਰ੍ਹਾਂ ਦਾ ਕੰਮ ਕਰਨਾ ਹੈ, ਸੋ ਉਹਨੂੰ ਜੇ ਤੁਸੀਂ ਮਨੁੱਖੀ ਬੰਬ ਵੱਲ ਤੋਰ ਦਿਓ, ਬਟ ਅਦਰਵਾਈਜ਼ ਉਹ ਕੋਈ ਐਕਚੁਅਲਾਈਜ਼ ਤਾਂ ਕਰ ਨਹੀਂ ਪਾਇਆ, ਉਹ ਬੰਬ ਉਹ ਆਪ ਹੀ ਨਹੀਂ ਬਣਾ ਪਾਇਆ, ਬਟ ਯੈਸ, ਉਹਦੇ ਮਨ 'ਚ ਇੱਦਾਂ ਦੇ ਖਿਆਲ ਆਉਂਦੇ ਸੀ।
ਇਸ ਇਸ ਵਿੱਚ ਪਾਕਿਸਤਾਨ ਵਾਲਾ ਕਿੰਨਾ ਕੁ ਹੱਥ ਲੱਗਿਆ ਜੀ ਹੁਣ ਤੱਕ ਜਿਹੜਾ ਪਤਾ ਲੱਗਿਆ?
ਹੁਣ ਤੱਕ ਜੀ ਸਾਡੀ ਤਫਤੀਸ਼ 'ਚ ਕੋਈ ਇਸ ਤਰ੍ਹਾਂ ਦੀ ਅ, ਉਹਦਾ ਫਿਜ਼ੀਕਲ ਜਾਂ ਕੋਈ ਕਨੈਕਸ਼ਨ ਨਹੀਂ ਆਇਆ। ਹਾਲੇ ਤੱਕ ਉਹਦੀ ਸਾਰੀ ਵੀਡੀਓਜ਼ ਹੀ ਮਿਲੀਆਂ ਜੋ
ਕਿਹੜੀਆਂ ਕਿਹੜੀਆਂ ਏਜੰਸੀਆਂ ਵੱਲੋਂ ਜਾਂਚ ਕੀਤੀ ਗਈ ਹੈ?
ਮੈਡਮ ਕभी ਹੋ
ਅ, ਸਾਡੇ ਇਨ ਟੱਚ ਹੀ ਹੈਗੇ, ਇੱਕ ਤਾਂ ਆਈਬੀ ਵਾਲੇ ਆਏ ਸੀਗੇ ਤੇ ਐਨਆਈਏ ਦੇ ਆਫੀਸ਼ੀਅਲਸ ਆਏ ਔਰ ਕਠੂਆ ਪੁਲਿਸ ਤੋਂ ਇੱਕ ਡੀਐਸਪੀ ਆਏ ਸੀਗੇ, ਤੇ ਹੁਣ ਆਰਮੀ ਦੇ ਅਫੀਸ਼ੀਅਲ ਸੀਨ ਆਫ ਕ੍ਰਾਈਮ ਨੂੰ ਵਿਜ਼ਿਟ ਕਰਨ ਆ ਰਹੇ ਆ।
ਮੈਡਮ ਕੋਈ ਹੋਰ ਸੰਪਰਕ ਚ ਆਏ ਵਿਅਕਤੀ ਵੀ ਕੌਣ ਕੌਣ ਸ਼ਾਮਲ ਸੀ, ਤਾਂ ਗੱਲਬਾਤ ਕਰਦਾ ਹੋਵੇ?
ਨਹੀਂ ਜੀ, ਹਲੇ ਤੱਕ ਕੋਈ ਇਸ ਤਰ੍ਹਾਂ ਦਾ ਨਹੀਂ ਆਇਆ।
ਜਿਸ ਤਰ੍ਹਾਂ ਪਿੰਡ ਦੇ ਬੰਦੇ ਤੋਂ ਟਿਕਟ ਕਰਾਈ ਸੀਗੀ ਜਾਂ ਉਸ ਦੇ ਵਿੱਚ ਇੱਕ
ਨਹੀਂ ਜੀ, ਆਨਲਾਈਨ ਟਿਕਟ ਹੈ।
ਮੈਂ ਮੈਡਮ, ਇਹ ਲੱਗਦਾ ਸਾਰਾ ਨੇ ਵੀਡੀਓ ਦੇਖ ਦੇਖ ਕੇ ਕੀਤਾ ਹੈ, ਯਾਨੀ ਕਿ ਅਜੇ ਤੱਕ ਕੋਈ ਵੀ ਬੰਦਾ ਉਹ- ਉਹ ਕਿਸੇ ਨਾਲ ਇਹਦਾ ਰਿਲੇਸ਼ਨ ਨਹੀਂ ਆਇਆ ਜਾਂ ਕਿਸੇ ਵਿਅਕਤੀ ਨਾਲ ਨਹੀਂ ਆਇਆ। ਕੀ ਲੱਗਦਾ ਸਾਰਾ ਜੋ ਕੀਤਾ ਇਹਨੇ ਵੀਡੀਓ ਦੇਖ ਦੇਖ ਕੀਤਾ ਹੈ?
ਜੋ ਹੁਣ ਤੱਕ ਦੀ ਪੁੱਛਗਿੱਛ 'ਚ ਪਤਾ ਲੱਗਿਆ ਜੀ, ਇਹ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਤੋਂ ਇਨਸਪਾਇਰ ਹੋ ਗਿਆ ਸੀਗਾ, ਔਰ ਜਿਵੇਂ ਕਿ ਇਹਦਾ ਪਹਿਲਾਂ ਵੀ ਪੀਜੀਆਈ 'ਚ ਵੀ ਇਲਾਜ ਚੱਲਦਾ ਸੀ, ਅ, ਇਹ ਕਾਫੀ ਪ੍ਰੈਗਾਬਲਿਨ ਪਹਿਲਾਂ ਖਾਣ ਲੱਗ ਪਿਆ ਸੀ। ਫਿਰ ਇਹਨਾਂ ਨੇ ਡਾਕਟਰਸ ਨੇ ਇਹਦੀ ਪ੍ਰਿਸਕ੍ਰਿਪਸ਼ਨ 'ਚ ਵੀ ਲਿਖਿਆ ਪੀਜੀਆਈ 'ਚ ਕਿ ਇਹਨੂੰ ਇਕੱਲਾ ਨਾ ਛੱਡੋ ਔਰ ਕੋਈ ਸ਼ਾਰਪ ਆਬਜੈਕਟ ਨਾ ਅ, ਦੀ ਇਹ ਵਰਤੋਂ ਨਾ ਕਰੇ। ਸੋ ਇਹ ਸਾਰੀ ਚੀਜ਼ਾਂ I think
madam, ਇਹਦੇ ਬੈਂਕ ਖਾਤੇ ਦਾ ਵੀ ਕੋਈ?
ਬੈਂਕ ਖਾਤੇ ਦੀ ਵੀ ਅਸੀਂ ਡਿਟੇਲ ਕਢਾਈ ਹੈ ਜੀ, ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਆਪੱਤੀਜਨਕ ਸਾਹਮਣੇ ਨਹੀਂ ਆਇਆ।
ਤੇ ਇਹਦੇ ਡੈ- ਡੈਡੀ ਨੂੰ ਕਿੱਥੇ ਕਰਾਇਆ ਮੁੰਡੇ ਨੂੰ ਜਿਹੜਾ ਐਡਮਿਟ ਹੋਣਾ?
ਇਹਦੇ ਫਾਦਰ ਨੂੰ ਜੀ ਏਮਸ ਨੇ ਬਾਬਾ ਫਰੀਦ ਮੈਡੀਕਲ ਕਾਲਜ ਰੈਫਰ ਕਰਤਾ ਸੀ because ਉਹਨਾਂ ਦੀ ਅੱਖਾਂ 'ਚ ਕੁਝ ਡੈਮੇਜ ਪਤਾ ਲੱਗਿਆ ਸੀ।
ਹੁਣ ਕੀ ਅੱਗੇ ਦੀ ਕਾਰਵਾਈ ਕੀ ਹੋ ਰਹੀ ਹੈ?
ਹੁਣ ਜੀ ਅਸੀਂ ਅੱਜ ਉਹਨੂੰ ਪੇਸ਼ ਕਰਕੇ ਜੋ ਜੋ ਵੱਖ-ਵੱਖ ਪਹਿਲੂ ਅਸੀਂ ਆਪਣੀ ਤਫਤੀਸ਼ 'ਚ ਪਤਾ ਕਰਨੇ ਆ, ਅ, ਜੋ ਕਾਫੀ ਕੁਝ ਇਹਦੇ ਮੋਬਾਈਲ 'ਚ ਹੈ, ਉਹਦੀ ਤਫਤੀਸ਼ ਕਰਾਂਗੇ। ਬਾਕੀ ਤੁਹਾਨੂੰ ਨਾਲ ਦੇ ਨਾਲ ਅਸੀਂ ਦੱਸਦੇ ਰਹੇ ਜੋ ਹੈ, ਹੋਰ ਕੋਈ ਨਵੀਂ ਗੱਲ ਸਾਹਮਣੇ ਨਹੀਂ ਆਈ।
ਰਿਮਾ- ਉਹਦੀ ਰਿਮਾਂਡ ਮੰਗ ਕੀਤੀ ਜਾਊ?
ਡੈਫੀਨਿਟਲੀ ਜੀ, ਰਿਮਾਂਡ ਤਾਂ ਮੰਗਾਂਗੇ।
ਉਹ ਹਾਲਾਤ ਕੈਸੇ ਨੇ ਉਹਦੇ? ਦਾ ਹੱਥ ਵੀ ਕੱਟਿਆ ਗਿਆ ਸੀ, ਮੱਚ ਵੀ ਗਿਆ ਸੀ, ਹੁਣ ਹਾਲਾਤ ਕੀ ਨੇ? ਕੱਲ੍ਹ ਉਹਨੂੰ ਪੂਰੀ ਰੈਸਟ ਪਾ ਦਿੱਤੀ ਹੈਗੀ ਹੈ, ਛੁੱਟੀ ਬੇਸ਼ੱਕ ਮਿਲ ਗਈ ਹੈਗੀ ਉਹਦੇ।
ਦੇਖੋ, ਉਹਦਾ ਹੱਥ ਤਾਂ ਅਗਲੇ ਦਿਨ ਹੀ ਅਹ, ਜਿਹੜਾ ਉਹਦਾ ਰਾਈਟ ਹੈਂਡ ਹੈ ਉਹ ਕੱਟਿਆ ਗਿਆ ਹੈ ਤੇ ਉਹਦੇ ਲੱਤ।